ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਵਲੌਗ ਵਿੱਚ, ਆਪਣੇ ਚੈਨਲ ਵਿੱਚ। ਜੀ, ਇੱਥੇ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਮੈਂ ਨਾ ਨਾਸ਼ਤਾ ਵਗੈਰਾ ਬਣਾ ਕੇ ਤੇ ਮੈਂ ਸਵੇਰੇ ਸਵੇਰੇ, ਇਹ ਰਾਤ ਦਾ ਹੀ ਨਾ ਸੌਦਾ ਆਇਆ ਹੋਇਆ ਸੀ ਤੇ ਮੈਂ ਕਿਹਾ ਚੱਲ ਨਾ ਸਵੇਰੇ ਸਵੇਰੇ ਪਾ ਲੈਂਦੇ। ਸਵੇਰੇ ਸਵੇਰੇ ਥੋੜ੍ਹੀ ਤੁਹਾਨੂੰ ਪਤਾ ਐਨਰਜੀ ਹੁੰਦੀ ਹੈ ਤੇ ਮੈਂ ਕਿਹਾ ਸਵੇਰੇ ਸਵੇਰੇ ਇਹਦਾ ਕੰਮ ਨਿਬੇੜ ਦਿੰਦੇ ਹਾਂ। ਤੇ ਇਹ ਹੈਗਾ ਸੌਦਾ ਮਤਲਬ 15,000 ਦੇ ਕਰੀਬ ਹੋਣਾ ਵਾ, ਤੁਹਾਨੂੰ ਲੱਗਣ ਡਿਆ 15,000 ਦੇ ਕਰੀਬ। ਮਤਲਬ ਇਹ ਅੱਜ ਕੱਲ੍ਹ ਨਾ ਪੈਸੇ ਦਾ ਕੋਈ ਮੁੱਲ ਹੀ ਨਹੀਂ ਰਹਿ ਗਿਆ ਹੈਗਾ। ਮਤਲਬ ਪਹਿਲਾਂ ਹੁੰਦਾ ਸੀ, ਜਦੋਂ ਆਪਾਂ ਛੋਟੇ ਹੁੰਦੇ ਸੀ ਤੇ ਉਦੋਂ 600 ਰੁਪਏ ਦਾ ਜਾਂ ਹੱਦ 1000 ਰੁਪਏ ਦਾ ਸੌਦਾ ਜਿਹੜਾ, ਇੰਨਾ ਸੌਦਾ ਜਿਹੜਾ ਤੋੜਾ ਭਰ ਕੇ ਸਾਡੀ ਮੰਮੀ ਲਿਆਉਂਦੇ ਹੁੰਦੇ ਸੀ। ਤੇ ਹੁਣ ਮਤਲਬ ਤੁਸੀਂ 20,000 ਦਾ ਵੀ ਸੌਦਾ ਲੈ ਆਓਗੇ ਤਾਂ ਵੀ ਇੰਨਾ ਹੀ ਸੌਦਾ ਆਉਂਦਾ। ਇੰਨੀ ਜ਼ਿਆਦਾ ਮਹਿੰਗਾਈ ਹੋ ਗਈ ਹੈ, ਬਹੁਤ ਜ਼ਿਆਦਾ। ਇੰਨੀ ਮਹਿੰਗਾਈ ਵਿੱਚ ਮਤਲਬ ਬਹੁਤ ਮੁਸ਼ਕਲ ਆ ਮਤਲਬ ਆਪਣਾ ਜੀਵਨ ਬਤੀਤ ਕਰਨਾ। ਮਤਲਬ ਇਹ ਸੌਦਾ ਜਿਹੜਾ, ਇਹ ਉਹੀ ਚੀਜ਼ਾਂ ਜਿਹੜੀਆਂ ਡੇਲੀ ਸਾਨੂੰ ਜ਼ਰੂਰਤ ਪੈਂਦੀ ਆ, ਦਾਲ, ਚਾਵਲ ਜਾਂ ਕੋਲਗੇਟ, ਬਰੱਸ਼, ਖੰਡ, ਪੱਤੀ, ਇਹੋ ਜਿਹੀ ਚੀਜ਼ਾਂ, ਮਸਾਲੇ ਵਗੈਰਾ, ਇਹ ਤਾਂ ਡੇਲੀ ਜ਼ਰੂਰਤ ਪੈਂਦੀ ਆ ਨਾ ਤੁਹਾਨੂੰ ਇਹ ਚੀਜ਼ਾਂ ਦੀ, ਤੇ ਇਹੀ ਇੰਨੀਆਂ ਮਹਿੰਗੀਆਂ ਹੋ ਗਈਆਂ ਤੇ ਮਤਲਬ ਕਿੱਦਾਂ ਮਤਲਬ ਆਪਾਂ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਾਂਗੇ? ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਹੈ ਤੇ ਬਹੁਤ ਜ਼ਿਆਦਾ ਮਹਿੰਗਾਈ ਕਰ ਦਿੱਤੀ ਹੈ ਗੌਰਮੈਂਟ ਨੇ। ਤੇ ਇੱਥੇ ਜੀ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਮੈਂ ਕਿ ਨਾ ਜਿਹੜੀ ਕਲਕੱਤਾ ਵਿੱਚ ਜਿਹੜਾ ਕਾਂਡ ਹੋਇਆ ਇੱਕ ਡਾਕਟਰ ਦੇ ਨਾਲ, ਮਤਲਬ ਬਹੁਤ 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 ਜ਼ਿਆਦਾ ਸ਼ਰਮਨਾਕ ਘਟਨਾ ਹੈ, ਬਹੁਤ ਜ਼ਿਆਦਾ। ਮਤਲਬ ਇਹ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ ਵਾ। ਮਤਲਬ ਇੱਕ ਡਾਕਟਰ ਦੇ ਨਾਲ ਇਹ ਸਭ ਕੁਝ ਜਿਹੜਾ ਹੋ ਚੁੱਕਿਆ ਵਾ ਤੇ ਸਾਡੇ ਵਰਗੇ ਜਿਹੜੇ ਆਮ ਲੇਡੀਜ਼ ਵਾ, ਉਹ ਤੇ ਮਤਲਬ ਆਪਾਂ ਤੇ ਇਕੱਲੇ ਕਿਤੇ ਬਾਹਰ ਨਹੀਂ ਨਿਕਲ ਸਕਦੇ। ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਬਾਹਰ ਮਤਲਬ ਇਕੱਲੇ ਜਾ ਸਕਦੇ ਹਾਂ, ਆ ਸਕਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਨਾ ਸਾਡੇ ਅੰਦਰ ਕੋਈ ਡਰ ਹੁੰਦਾ ਵਾ। ਮਤਲਬ ਕਿ ਇਹ ਚੀਜ਼ਾਂ ਸੁਣ ਕੇ ਜਾਂ ਇਹ ਚੀਜ਼ਾਂ ਦੇਖ ਕੇ ਨਾ ਸਾਡੇ ਅੰਦਰ ਕੋਈ ਡਰ ਜਿਹੜਾ ਥੋੜ੍ਹਾ ਬਹੁਤਾ ਰਹਿ ਜਾਂਦਾ ਕਿ ਮਤਲਬ ਇੱਦਾਂ ਨਾ ਹੋ ਜੇ ਜਾਂ ਉੱਦਾਂ ਨਾ ਹੋ ਜੇ। ਇਸੇ ਕਰਕੇ ਮਤਲਬ ਲੋਕੀ ਨਾ ਕੁੜੀਆਂ ਜੰਮਣ ਤੋਂ ਗੁਰੇਜ਼ ਕਰਦੇ ਆ। ਲੋਕੀ ਕਹਿੰਦੇ ਨਾ ਮਤਲਬ ਕੁੜੀਆਂ ਤੇ ਮੁੰਡੇ ਜਿਹੜੇ ਬਰਾਬਰ ਆ, ਕੋਈ ਬਰਾਬਰ ਨਹੀਂ ਹੈਗੇ। ਇੱਥੇ ਆਣ ਕੇ ਪਤਾ ਲੱਗਦਾ ਕਿ ਮੁੰਡੇ ਕੀ ਆ ਤੇ ਕੁੜੀਆਂ ਕੀ ਆ। ਮਤਲਬ ਮੁੰਡੇ ਕੁੜੀਆਂ ਬਰਾਬਰ ਨਹੀਂ ਹੈਗੇ, ਕਿਉਂਕਿ ਮੁੰਡਿਆਂ 'ਚ ਉਹ ਥਿੰਕਿੰਗ ਆਪਾਂ ਭਰ ਸਕਦੇ ਹਾਂ, ਇਹ ਮਾਂ ਭਰ ਸਕਦੀ ਹੈ, ਆਪਣੀ ਫੈਮਿਲੀ ਭਰ ਸਕਦੀ ਹੈ। ਜਦੋਂ ਬੱਚਾ ਛੋਟਾ ਹੁੰਦਾ, ਉਹਦੇ ਦਿਮਾਗ 'ਚ ਇਹ ਪਾਵੇ ਕਿ ਔਰਤ ਦੀ ਇੱਜ਼ਤ ਕਿੱਦਾਂ ਕਰਨੀ ਆ, ਆਪਾਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਨੀ ਆ, ਮਾਵਾਂ ਦੀ ਇੱਜ਼ਤ ਕਿੱਦਾਂ ਕਰਨੀ ਆ, ਕਿੰਨੀ ਰਿਸਪੈਕਟ ਦੇਣੀ ਆ ਤੇ ਉਹ ਉਹਨਾਂ ਵੱਲ ਵੇਖ ਕੇ ਆਪਾਂ ਕਿਹੜੀ ਨਿਗਾਹ ਨਾਲ ਉਹਨਾਂ ਨੂੰ ਦੇਖਣਾ ਵਾ। ਇਹ ਸਭ ਕੁਝ ਜਿਹੜਾ ਆਪਾਂ ਛੋਟੇ ਹੁੰਦਿਆਂ ਬੱਚੇ ਦੇ ਦਿਮਾਗ 'ਚ ਜਿਹੜਾ ਉਹ ਪਾਉਣਾ ਜਿਹੜਾ ਉਹ ਮਾਂ ਦਾ ਇੱਕ ਕਰਤੱਵ ਹੁੰਦਾ ਵਾ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਮਤਲਬ ਜਿੰਨੀਆਂ ਵੀ ਭੈਣਾਂ ਮੈਨੂੰ ਸੁਣ ਰਹੀਆਂ ਵਾ, ਜਿੰਨੇ ਵੀ ਮੈਨੂੰ ਵਲੌਗ ਦੇਖ ਰਹੀਆਂ ਵਾ, ਉਹਨਾਂ ਨੂੰ ਇਹੀ ਚਾਹੀਦਾ ਕਿ ਬੱਚੇ ਜਦੋਂ ਛੋਟੇ ਹੁੰਦੇ ਆ ਜਾਂ ਵੱਡੇ ਹੁੰਦੇ ਤੇ ਉਹਨਾਂ ਨੂੰ ਉਹਨਾਂ ਦੇ ਦਿਮਾਗ ਵਿੱਚ ਇਹ ਪਾਵੇ ਕਿ ਆਪਾਂ ਔਰਤ ਨੂੰ ਕਿਹੜੀ ਨਿਗਾਹ ਨਾਲ ਦੇਖਣਾ ਵਾ, ਮਤਲਬ ਉਹਦੀ ਕਿੱਦਾਂ ਆਪਾਂ ਇੱਜ਼ਤ ਕਰਨੀ ਆ। ਤੇ ਇਹ ਨਹੀਂ ਆ ਕਿ ਮਤਲਬ ਮੈਂ ਨਾ ਯੂਟਿਊਬ ਤੋਂ ਕੱਢ ਕੇ ਤੇ ਫਿਰ ਮੈਂ ਨਾ ਵੇਖਿਆ, ਉਹ ਪੂਰਾ ਜਿਹੜਾ ਹਾਦਸਾ ਸੀ ਪੂਰਾ ਵੇਖਿਆ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਉਹਦੇ ਮਾਂ ਪਿਓ ਕੀ ਰਿਐਕਟ ਕਰਦੇ ਹੋਣਗੇ ਉਸ ਸਮੇਂ ਜਦੋਂ ਉਹਨਾਂ ਨੇ ਆਪਣੀ ਧੀ ਨੂੰ ਜਾ ਕੇ ਦੇਖਿਆ। ਇਹ ਨਹੀਂ ਸੀ ਕਿ ਉਹਨੇ ਮਤਲਬ ਹਾਫ ਕੱਪੜੇ ਪਹਿਨੇ ਹੋਏ ਸੀ ਜਾਂ ਅਸ਼ਲੀਲ ਕੱਪੜੇ ਪਾਏ ਹੋਏ ਸੀ। ਡਾਕਟਰ ਦਾ ਜਿਹੜਾ ਲਿਬਾਸ ਹੁੰਦਾ, ਉਹਨੇ ਉਹ ਪਾਇਆ ਹੋਇਆ ਸੀ। ਡਾਕਟਰ ਦੇ ਉੱਪਰ ਜਿਹੜਾ ਵਾਈਟ ਕਲਰ ਦਾ ਕੋਟ ਪਾਉਂਦੇ, ਉਹਨੇ ਉਹ ਪਾਇਆ ਸੀ। ਕੋਈ ਅਸ਼ਲੀਲ ਉਹਨੇ ਕੱਪੜੇ ਨਹੀਂ ਸੀ ਪਾਏ, ਕੋਈ ਉਹਨੇ ਇੱਦਾਂ ਦਾ ਕੋਈ ਕੰਮ ਨਹੀਂ ਸੀ ਕੀਤਾ। ਬਟ ਫਿਰ ਵੀ ਉਹਦੇ ਨਾਲ ਇਹ ਹੋਇਆ ਨਾ। ਨਹੀਂ ਤੇ ਲੋਕਾਂ ਦੇ ਦਿਮਾਗ 'ਚ ਇਹ ਹੋ ਜਾਂਦਾ ਕਿ ਕੁੜੀਆਂ ਅਸ਼ਲੀਲ ਕੱਪੜੇ ਪਾਉਂਦੀਆਂ, ਇੱਦਾਂ ਦੇ ਕੱਪੜੇ ਪਾਉਂਦੀਆਂ। ਮਤਲਬ ਕੁੜੀਆਂ ਕੱਪੜੇ ਵੀ ਨਹੀਂ ਪਾ ਸਕਦੀਆਂ ਆਪਣੀ ਮਰਜ਼ੀ ਦੇ ਨਾਲ। ਤੁਸੀਂ ਇਹ ਕੁੜੀਆਂ ਮਤਲਬ ਇੱਦਾਂ ਦੇ ਕੱਪੜੇ ਪਾਉਣਗੀਆਂ ਤੇ ਮਤਲਬ ਉਹ ਕਰੈਕਟਰਲੈਸ ਆ ਜਾਂ ਉਹਨਾਂ ਨਾਲ ਇਹ ਵਾਲੀ ਘਟਨਾ ਹੋ ਸਕਦੀ। ਬਟ ਉਹਨੇ ਤਾਂ ਇੱਦਾਂ ਦਾ ਕੁਛ ਨਹੀਂ ਕੀਤਾ ਨਾ, ਬਟ ਫਿਰ ਵੀ ਉਹਦੇ ਨਾਲ ਜਿਹੜਾ ਇੱਦਾਂ ਹੋਇਆ ਤੇ ਜਿਹਨੇ ਕੀਤਾ ਵਾ, ਮਤਲਬ ਉਹਦੇ ਲਈ ਬੜੀ ਸ਼ਰਮਨਾਕ ਗੱਲ ਆ। ਉਹਦੇ ਮਾਂ ਪਿਓ ਵਾਸਤੇ ਵੀ ਬਹੁਤ ਸ਼ਰਮ ਵਾਲੀ ਗੱਲ ਆ ਕਿ ਜਿਨ੍ਹਾਂ ਨੇ ਮਤਲਬ ਇੰਨੀ ਦਰਿੰਦਗੀ ਕੀਤੀ। ਦਰਿੰਦਗੀ ਬੋਲ ਸਕਦੇ ਇਹਨੂੰ, ਹੋਰ ਕੁਝ ਨਹੀਂ ਆਪਾਂ ਬੋਲ ਸਕਦੇ ਇਹਨੂੰ। ਤੇ ਵੇਖ ਕੇ ਮਨ ਨੂੰ ਇੰਨਾ ਕੁਛ ਹੋਇਆ ਨਾ, ਮਤਲਬ ਹਰ ਇੱਕ ਲੇਡੀਜ਼ ਨੂੰ ਇੱਦਾਂ ਹੋਇਆ ਹੋਣਾ, ਮਤਲਬ ਉਹ ਸਕੂਲ ਜਾਂਦੀ, ਕਾਲਜ ਜਾਂਦੀ, ਮਤਲਬ ਇਹੀ ਸੋਚਦੀ ਹੋਊਗੀ ਕਿ ਮਤਲਬ ਮੈਂ ਇਕੱਲੀ ਜਾਂਦੀ ਹਾਂ, ਕੋਈ ਸੜਕ 'ਤੇ ਨਹੀਂ ਹੈਗਾ, ਕੋਈ ਰੋਡ 'ਤੇ ਨਹੀਂ ਹੈਗਾ, ਜਾਂ ਮੇਰੇ ਨਾਲ ਵੀ ਇੱਦਾਂ ਹੋ ਸਕਦਾ ਵਾ ਜਾਂ ਇਹ ਘਟਨਾ ਜਿਹੜੀ ਵਾਪਰ ਸਕਦੀ ਆ। ਤੇ ਮਤਲਬ ਕਿਤੇ ਨਾ ਕਿਤੇ ਨਾ ਉਹਨੂੰ ਡਰ ਰਹਿੰਦਾ ਵਾ, ਚਾਹੇ ਉਹ ਕਲਕੱਤਾ ਸ਼ਹਿਰ ਆ, ਭਾਵੇਂ ਉਹ ਪੰਜਾਬ ਆ, ਭਾਵੇਂ ਉਹ ਕੋਈ ਵੀ ਸ਼ਹਿਰ ਆ, ਮਤਲਬ ਉਹਦੇ ਦਿਲ 'ਚ ਨਾ ਕਿਤੇ ਨਾ ਕਿਤੇ ਉਹ ਡਰ ਜਿਹੜਾ ਉਹ ਬਹਿ ਜਾਂਦਾ ਵਾ। ਮਤਲਬ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨੂੰ ਤੇ ਮੈਂ ਕਹਿੰਦੀ ਚੰਗੇ ਬਾਹਰ ਵਾਲੇ ਮੁਲਕ, ਫਿਰ ਲੋਕੀ ਬਾਹਰ ਇਸੇ ਕਰਕੇ ਭੱਜਦੇ ਨੇ, ਕੁੜੀਆਂ ਇਸੇ ਕਰਕੇ ਬਾਹਰ ਭੱਜਦੀਆਂ, ਉੱਥੇ ਸੇਫ ਨੇ ਕੁੜੀਆਂ। ਇੱਦਾਂ ਦੀ ਕੋਈ ਘਟਨਾ ਮੈਂ ਤਾਂ ਨਹੀਂ ਸੁਣੀ ਆਪਣੀ ਜ਼ਿੰਦਗੀ 'ਚ, ਕਦੀ ਨਹੀਂ ਮੈਂ ਸੁਣੀ ਕਿ ਮਤਲਬ ਫੋਰਨ ਕੰਟਰੀ 'ਚ ਕੋਈ ਇੱਦਾਂ ਦਾ ਕਾਂਡ ਹੋਇਆ ਹੋਵੇ, ਇੱਦਾਂ ਦਾ ਕੋਈ ਮਾੜੀ ਘਟਨਾ ਹੋਈ ਹੋਵੇ। ਹਾਂ, ਚੋਰੀ ਚਕਾਰੀ ਇੱਦਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਐਟ ਏ ਟਾਈਮ ਹੀ ਉਹ ਸਜ਼ਾ ਦਿੰਦੇ ਆ, ਜਿੱਦਾਂ ਕਿ ਦੁਬਈ ਵਿੱਚ ਨਾ ਐਟ ਏ ਟਾਈਮ ਹੀ ਸਜ਼ਾ ਦਿੰਦੇ ਤੇ ਉਹ ਚੰਗਾ ਏ। ਉਹਦੇ ਨਾਲ ਲੋਕਾਂ 'ਚ ਇੱਕ ਸਹਿਮ ਜਾਂਦੇ ਲੋਕ, ਲੋਕਾਂ ਦੇ ਅੰਦਰ ਡਰ ਰਹਿੰਦਾ ਕਿ ਹਾਂ, ਆਪਾਂ ਮਾੜੀ ਘਟਨਾ ਕਰਾਂਗੇ ਤੇ ਜਾਂ ਕੋਈ ਮਾੜਾ ਇੱਦਾਂ ਦਾ ਕਰਾਂਗੇ ਤੇ ਸਾਡੇ ਨਾਲ ਇਹ ਹੋ ਜਾਣਾ ਵਾ। ਤੇ ਉਹਨਾਂ ਨੂੰ ਐਟ ਏ ਟਾਈਮ ਉਹਨਾਂ ਦੇ ਦਿਮਾਗ 'ਚ ਮਤਲਬ ਉਹ ਡਰ ਆ ਜਾਂਦਾ ਕਿ ਸਾਡੇ ਨਾਲ ਉਸੇ ਟਾਈਮ ਹੀ ਇੱਦਾਂ ਹੋਣਾ ਵਾ, ਸਾਨੂੰ ਮਾਰ ਦਿੱਤਾ ਜਾਊਗਾ ਜਾਂ ਕੁਛ ਕਰ ਦਿੱਤਾ ਜਾਊਗਾ, ਐਟ ਏ ਟਾਈਮ ਹੀ ਹੋਣਾ। ਬਟ ਸਾਡਾ ਕਾਨੂੰਨ ਇੱਦਾਂ ਦਾ ਕਿ ਉਹਨਾਂ ਨੇ ਮਤਲਬ ਇੰਨੀ ਕਾਰਵਾਈ ਨਹੀਂ ਕਰਦੇ। ਹਾਂ, 2-3 ਦਿਨ ਦੰਗੇ ਵਗੈਰਾ ਰਹਿਣਗੇ, ਸਟਰਾਈਕ ਵਗੈਰਾ ਰਹੇਗੀ, ਬਟ ਫਿਰ ਵੀ ਉੱਦਾਂ ਦਾ ਉੱਦਾਂ ਹੋ ਜਾਣਾ, ਕਿਉਂਕਿ ਇੱਦਾਂ ਹੀ ਨਿਰਭਇਆ ਜਿਹੜੀ ਸੀ ਦਿੱਲੀ ਦੀ ਹੀ ਮੇਰੇ ਖਿਆਲ ਨਾਲ, ਉਹਦੇ ਬਾਰੇ ਵੀ ਇੱਦਾਂ ਸਟਰਾਈਕ ਵਗੈਰਾ ਹੋਈ, ਸਭ ਕੁਝ ਹੋਇਆ, ਬਟ ਅਜੇ ਤੱਕ ਕੇਸ ਹੱਲ ਹੀ ਨਹੀਂ ਹੋ ਪਾਇਆ ਹੈਗਾ। ਇਹਦੇ ਬਾਰੇ ਵੀ ਇੱਦਾਂ ਹੀ ਕੋਈ ਨਤੀਜਾ ਨਹੀਂ ਨਿਕਲ ਪਾਉਂਦਾ ਅਤੇ ਨਾ ਹੀ ਜਿਹੜੇ ਇਹੋ ਜਿਹੀ ਦਰਿੰਦਗੀ ਕਰਦੇ ਉਹਨਾਂ ਨੂੰ ਜਿਹੜੀ ਕਾਬਲ ਸਜ਼ਾ ਮਿਲਦੀ ਆ। ਉਹਨਾਂ ਨੂੰ ਸਜ਼ਾ ਨਹੀਂ ਮਿਲਦੀ। ਉਹਨਾਂ ਨੂੰ ਐਟ ਏ ਟਾਈਮ ਸਜ਼ਾ ਦੇਣੀ ਚਾਹੀਦੀ ਆ, ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਹੈਗੀ। ਉਹ ਐਸ਼ ਕਰਦੇ ਨੇ ਜੇਲ੍ਹ 'ਚ ਜਾ ਕੇ ਵੀ ਇਹੋ ਜਿਹੇ ਲੋਕ। ਫਿਰ ਉਹ ਸਿਫਾਰਸ਼ਾਂ ਪਾ ਕੇ ਛੁੱਟ ਜਾਂਦੇ ਨੇ ਅਤੇ ਉਹਨਾਂ ਦਾ ਦਿਮਾਗ ਉਹੀ ਉਹੀ ਰਹਿੰਦਾ, ਉਹਨਾਂ ਦਾ ਦਿਮਾਗ ਸੁਧਰਦਾ ਨਹੀਂ ਆ, ਉਹ ਸੁਧਰਦੇ ਨਹੀਂ ਕਦੀ ਵੀ। ਉਹਨਾਂ ਦੇ ਦਿਮਾਗ 'ਚ ਫਿਰ ਵੀ ਉਹ ਦਰਿੰਦਗੀ ਜਿਹੜੀ ਉਹ ਚੱਲਦੀ ਰਹਿੰਦੀ ਆ। ਅਤੇ ਇਹ ਬਹੁਤ ਹੀ ਸ਼ਰਮਨਾਕ ਮਤਲਬ ਘਟਨਾ ਸੀ। ਅਤੇ ਚਲੋ ਜੀ, ਆਪਣੇ ਵਲੋਗ ਵੱਲ ਆਉਂਦੇ ਹਾਂ। ਅਤੇ ਇੱਥੇ ਜਿਹੜਾ ਮੈਂ ਸੌਦਾ ਜਿਹੜਾ ਉਹ ਅੰਦਰ ਵਾਲਾ ਅਤੇ ਜਿਹੜਾ ਪਾ ਲਿਆ ਸੀ, ਜਿਹੜੇ ਮੋਟਾ ਮੋਟਾ ਸੌਦਾ ਹੁੰਦਾ ਨਾ, ਮਤਲਬ ਖੰਡ ਹੋ ਗਈ, ਚਾਵਲ ਹੋ ਗਏ, ਪੱਤੀ ਹੋ ਗਈ, ਇੱਦਾਂ ਦੀ ਚੀਜ਼ਾਂ ਜਿਹੜੀਆਂ ਉਹ ਡਰੰਮੀਆਂ 'ਚ ਪਾਉਣੀਆਂ ਹੁੰਦੀਆਂ ਨਾ ਵੱਡੀਆਂ 'ਚ, ਇਸ ਕਰਕੇ ਉਹ ਪਾ ਲਈਆਂ ਸੀ ਅੰਦਰ। ਅਤੇ ਬਾਕੀ ਜਿਹੜਾ ਸੌਦਾ ਸੀ ਰਸੋਈ ਵਾਲਾ, ਉਹ ਮੈਂ ਰਸੋਈ 'ਚ ਲੈ ਆਈ ਸੀ। ਦਾਲਾਂ ਵਗੈਰਾ, ਮਸਾਲੇ ਵਗੈਰਾ, ਤੁਹਾਨੂੰ ਪਤਾ ਉਹ ਤਾਂ ਰਸੋਈ ਵਿੱਚ ਹੀ ਮਤਲਬ ਹੁੰਦੇ ਆ ਨਾ, ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਮੈਂ ਰਸੋਈ ਵਿੱਚ ਲਿਆ ਕੇ ਜਿਹੜੇ ਉਹ ਰੱਖ ਦਿੱਤੇ ਸੀ। ਇੰਨਾ ਮਹਿੰਗਾ ਸੌਦਾ ਨਾ, ਕੋਈ ਵੱਡਾ ਸੌਦਾ ਵੀ ਨਹੀਂ ਆਉਂਦਾ, ਜਿੱਦਾਂ ਚਾਵਲ, ਖੰਡ ਵਗੈਰਾ, ਪੱਤੀ ਵਗੈਰਾ ਹੋ ਗਈ। ਜਿਹੜੇ ਛੋਟੇ ਛੋਟੇ ਨਿੱਕੇ ਨਿੱਕੇ ਸੌਦੇ ਹੁੰਦੇ ਨਾ, ਜਿੱਦਾਂ ਇਲਾਚੀ, ਮੋਟੀ ਇਲਾਇਚੀ ਹੋ ਗਈ, ਇੱਕ ਛੋਟੀ ਇਲਾਚੀ, ਜੀਰਾ ਜਾਂ ਲੌਂਗ ਵਗੈਰਾ, ਇਹ ਜ਼ਿਆਦਾ ਕੋਸਟਲੀ ਆਉਂਦੇ, ਜ਼ਿਆਦਾ ਮਹਿੰਗੇ ਸੌਦੇ ਆਉਂਦੇ। ਜਿੰਨੇ ਛੋਟੇ, ਉਹੀ ਕਹਿਣਾ, ਜਿੰਨੀ ਛੋਟੀ ਉਨੀ ਕੋਸਟਲੀ ਚੀਜ਼ ਆਉਂਦੀ ਆ। ਅਤੇ ਇੱਥੇ ਮੈਂ ਕੱਲ੍ਹ ਦਾ ਵਲੋਗ ਤੁਸੀਂ ਵੇਖਿਆ ਹੋਊਗਾ, ਅਤੇ ਆਹ ਸਾਰੇ ਮੈਂ ਅਲਮਾਰੀ ਜਿਹੜੀ ਸੈੱਟ ਕੀਤੀ ਸੀ ਅਤੇ ਡੱਬੇ ਜਿਹੜੇ ਧੋ ਦਿੱਤੇ ਸੀ। ਅਤੇ ਅੱਜ ਉਹ ਤੋਂ ਅਗਲਾ ਦਿਨ ਵਾ, ਅਤੇ ਇਹ ਮੈਂ ਡੱਬੇ ਜਿਹੜੇ ਪੂਰੀ ਤਰ੍ਹਾਂ ਸੁੱਕ ਗਏ ਸੀ, ਫਿਰ ਮੈਂ ਦਾਲਾਂ ਵਗੈਰਾ ਜਿਹੜੀਆਂ ਉਹਦੇ 'ਚ ਪਾਈਆਂ ਸੀ। ਅਤੇ ਜਿਹੜਾ ਰੱਖੜੀ ਵਾਲਾ ਵਲੋਗ ਸੀ, ਉਹ ਤਾਂ ਮੈਂ ਬਾਅਦ 'ਚੋਂ ਮਤਲਬ ਸ਼ੂਟ ਕੀਤਾ ਸੀ, ਬਟ ਇਹਦੇ ਤੋਂ ਪਹਿਲਾਂ ਮੈਂ ਬਣਾ ਚੁੱਕੀ ਸੀ ਉਹ, ਅਤੇ ਫਿਰ ਮੈਂ ਇਹਨੂੰ ਪਹਿਲਾਂ ਹੀ ਪਾ ਦਿੱਤਾ ਉਹ ਵਲੋਗ। ਮੈਂ ਕਿਹਾ ਫਿਰ ਰੱਖੜੀ ਦਾ ਵਲੋਗ ਜਿਹੜਾ ਉਹ ਲੇਟ ਹੋ ਜਾਣਾ, ਕਿਉਂਕਿ ਤੁਹਾਨੂੰ ਪਤਾ ਹਰ ਇੱਕ ਜੋ ਵੀ ਵੀਡੀਓ ਬਣਾਉਂਦਾ ਵਾ, ਕੋਈ ਵਲੋਗ ਬਣਾਉਂਦਾ ਵਾ, ਉਹ ਜਿਹੜਾ ਇੱਕ ਦਿਨ ਜਾਂ 2 ਦਿਨ ਐਡਵਾਂਸ ਹੀ ਰਹਿੰਦਾ ਵਾ, ਕਿਉਂਕਿ ਆਪਾਂ ਐਟ ਏ ਟਾਈਮ ਬਣਾ ਕੇ ਐਟ ਏ ਟਾਈਮ 'ਤੇ ਨਹੀਂ ਪਾ ਸਕਦੇ ਨਾ ਵਲੋਗ। ਅਤੇ ਇਸ ਕਰਕੇ ਆਪਾਂ ਇੱਕ ਦਿਨ, ਹੱਦ ਇੱਕ ਦਿਨ ਜਾਂ 2 ਦਿਨ ਜਿਹੜਾ ਐਡਵਾਂਸ ਰਹਿੰਦੇ ਹਾਂ। ਇਸ ਕਰਕੇ ਆਪਣੀ ਸੇਫਟੀ ਵਾਸਤੇ ਵੀ ਇਹ ਬਹੁਤ ਵਧੀਆ ਵਾ ਕਿ ਆਪਾਂ ਐਡਵਾਂਸ ਹੋ ਕੇ ਚੱਲੀਏ। ਕੋਈ ਵੀ ਵਲੋਗਿੰਗ ਚੈਨਲ ਆ, ਕੁਛ ਵੀ ਆ, ਕਿਤੇ ਆਪਾਂ ਆਉਂਦੇ ਜਾਂਦੇ ਹਾਂ ਜਾਂ ਟਰੈਵਲਿੰਗ ਵਲੋਗਿੰਗ ਕਰਦੇ ਹਾਂ, ਉਹਦੇ ਵਾਸਤੇ ਸੇਫਨੈਸ ਇਹੀ ਆ ਕਿ ਆਪਾਂ ਥੋੜ੍ਹੇ ਜਿਹੇ ਐਡਵਾਂਸ ਹੋ ਕੇ ਚੱਲੀਏ। ਭਾਵੇਂ ਇੱਕ ਦਿਨ ਆਪਾਂ ਐਡਵਾਂਸ ਹੋ ਕੇ ਚੱਲੀਏ, ਅਤੇ ਐਡਵਾਂਸ ਹੋ ਕੇ ਚੱਲਣਾ ਚਾਹੀਦਾ ਵਾ, ਕਿਉਂਕਿ ਬਹੁਤ ਦੁਨੀਆ ਅੱਗੇ ਤੱਕ, ਬਹੁਤ ਦੁਨੀਆ ਦੀ ਸੋਚ ਅੱਗੇ ਤੱਕ ਆ। ਕੋਈ ਵੀ ਤੁਹਾਡਾ ਇਸ ਜ਼ਮਾਨੇ 'ਚ ਤੁਹਾਡਾ ਇਹ ਨਹੀਂ ਹੋਊਗਾ ਕਿ ਕੋਈ ਸਕਾ ਹੋਊਗਾ ਜਾਂ ਕੋਈ ਨਹੀਂ, ਕੋਈ ਨਹੀਂ ਜੇ। ਤੇ ਇੱਥੇ ਆਪਾਂ ਸੌਦਾ ਸੂਦਾ ਪਾ ਲਿਆ, ਫਿਰ ਖਲਾਰਾ ਵਗੈਰਾ ਤੁਹਾਨੂੰ ਪਤਾ ਪੈ ਹੀ ਜਾਂਦਾ ਹੁੰਦਾ, ਮਤਲਬ ਲਿਫਾਫਿਆਂ ਵਗੈਰਾ ਤੇ। ਮੈਂ ਕਿਹਾ ਆਂਟੀ ਆਣ ਕੇ ਕਰਦੇ ਰਹਿਣਗੇ, ਤੇ ਉਹਨਾਂ ਪਹਿਲਾਂ ਮੈਂ ਜਿਹੜਾ ਉਹ ਸਾਫ਼ ਸਫਾਈ ਜਿਹੜੀ ਉਹ ਕਰ ਹੀ ਦੇਵਾਂ ਰਸੋਈ ਦੀ। ਤੇ ਸੌਦਾ ਪਾਇਆ ਤਾਂ ਹੀ ਚੰਗਾ ਲੱਗਦਾ ਜੇ, ਰਸੋਈ ਵੀ ਭਰੀ ਤਦ ਹੀ ਚੰਗੀ ਲੱਗਦੀ, ਜਦੋਂ ਡੱਬੇ ਭਰੇ ਹੁੰਦੇ ਨਾ, ਫੇਰ ਹੀ ਚੰਗੀ ਲੱਗਦੀ ਆ। ਤੇ ਤੁਹਾਨੂੰ ਪਤਾ ਇੱਕ ਮਹੀਨੇ ਦਾ ਸੌਦਾ ਇੰਨੇ ਦਾ ਪੈ ਜਾਂਦਾ ਵਾ, 15 ਤੋਂ 20 ਹਜ਼ਾਰ ਦਾ ਸੌਦਾ ਜਿਹੜਾ ਉਹ ਪੈ ਜਾਂਦਾ। ਚਾਹੇ ਉਹ ਤੋਂ ਮਤਲਬ ਜ਼ਿਆਦਾ ਦਿਨ ਵੀ ਨਿਕਲ ਜਾਣ ਜਾਂ ਘੱਟ ਦਿਨ ਨਿਕਲ ਜਾਣ, ਇੱਦਾਂ ਰਸੋਈ ਲੱਗਦੀ ਨਾ ਭਰੀ ਭਰੀ। ਸਾਰੇ ਮੈਂ ਐਨ ਸਾਫ਼ ਸੂਫ ਕਰਕੇ ਐਨ ਆ ਗਈ ਸੀ ਨਹਾ ਧੋ ਕੇ। ਤੇ ਲਓ ਜੀ, ਇੱਥੇ ਆਪਾਂ ਆ ਗਏ ਸੀ ਅੰਦਰ ਤੇ ਮੈਂ ਪਾਠ ਵਗੈਰਾ ਕਰ ਲਿਆ ਸੀ। ਫਿਰ ਮੈਂ ਆ ਗਈ ਕੰਬਲ ਵਗੈਰਾ ਚੁੱਕਣ ਵਾਸਤੇ। ਤੇ ਤੁਸੀਂ ਕਹਿਣਾ ਕੰਬਲ ਕਿਉਂ ਲੈਂਦੇ ਅਜੇ ਤੱਕ? ਤੇ ਏਸੀ 'ਚ ਬਹੁਤ ਜ਼ਿਆਦਾ ਠੰਡ ਲੱਗਦੀ ਫਿਰ ਰਾਤੀ, ਫਿਰ ਚਾਦਰ ਵਗੈਰਾ ਨਾਲ ਤੇ ਕੁਛ ਬਣਦਾ ਨਹੀਂ ਆ, ਤੇ ਫਿਰ ਇਸ ਕਰਕੇ ਕੰਬਲ ਲੈਣਾ ਪੈਂਦਾ ਵਾ। ਤੇ ਚਾਦਰ ਹੋ ਗਈ ਸੀ ਗੰਦੀ ਤੇ ਇਹਨੂੰ ਮੈਂ ਕਿਹਾ ਲਾਹ ਹੀ ਲੈਂਦੇ ਹਾਂ, ਆਂਟੀ ਆ ਗਏ ਸੀ। ਤੇ ਫਿਰ ਮੈਂ ਜਿਹੜੀ ਉਤਾਰ ਦਿੱਤੀ ਚਾਦਰ, ਸਾਰੀ ਝਾੜ ਪੂੰਝ ਕੀਤੀ। ਅੱਜ ਬਹੁਤ ਜ਼ਿਆਦਾ ਕੰਮ ਸੀ, ਬਹੁਤ ਹੀ ਜ਼ਿਆਦਾ, ਮਤਲਬ ਪਤਾ ਨਹੀਂ ਕਿੱਥੋਂ ਨਿਕਲੀ ਆਉਂਦਾ ਕੰਮ। ਇੱਕ ਵਾਰੀ ਜਿਹੜਾ ਸ਼ੁਰੂ ਕਰ ਲਓ ਨਾ ਤੁਸੀਂ, ਫਿਰ ਤੁਹਾਡਾ ਕੰਮ ਨਹੀਂ ਖਤਮ ਹੋਣਾ, ਤੁਹਾਡਾ ਖਤਮ ਹੀ ਨਹੀਂ ਹੋਣਾ ਕੰਮ, ਭਾਵੇਂ ਸਾਰਾ ਦਿਨ ਕਰਦੇ ਰਹੋ ਝਾੜ ਪੂੰਝ। ਬਹੁਤ ਜ਼ਿਆਦਾ ਝਾੜ ਪੂੰਝ ਕੀਤੀ, ਸਾਰੇ ਕਮਰਿਆਂ 'ਚ ਝਾੜ ਪੂੰਝ ਕੀਤੀ। ਬਾਹਰ ਵਾਲਾ ਕਮਰੇ ਤੇ ਮੈਂ ਕਰ ਆਈ ਸੀ, ਉਹ ਐਂਡ ਤੇ ਆਣ ਕੇ ਮੈਂ ਆਪਣੇ ਕਮਰੇ ਦੀ ਜਿਹੜੀ ਵਾਰੀ ਲਾਈ। ਮੈਂ ਤੇ ਸਾਰੇ ਕਮਰਿਆਂ ਦੀਆਂ ਚਾਦਰਾਂ ਵੀ ਚੇਂਜ ਕੀਤੀਆਂ, ਬੈੱਡ ਸ਼ੀਟ ਵਗੈਰਾ ਚੇਂਜ ਕੀਤੀਆਂ, ਦੂਜੀਆਂ ਵਿਛਾਈਆਂ। ਇਹ ਹੁੰਦਾ ਨਾ ਮਤਲਬ ਬੈੱਡ ਸ਼ੀਟ ਇੱਕ ਦਿਨ ਤੋਂ, ਦੋ ਦਿਨ ਤੋਂ ਵੱਧ ਜਿਹੜੀ ਉਹ ਕੱਢਦੀ ਨਹੀਂ ਹੈ, ਆਪਣੇ ਆਪ ਨੂੰ ਕਾਹਲੀ ਪੈਣ ਲੱਗ ਜਾਂਦੀ ਕਿ ਮਤਲਬ ਹੁਣ ਚੇਂਜ ਕਰ ਦਿਓ ਬਸ, ਕਮਰਾ ਨਹੀਂ ਚੰਗਾ ਲੱਗਦਾ, ਬੈੱਡ ਹੀ ਨਹੀਂ ਚੰਗਾ ਲੱਗਦਾ ਹੈਗਾ। ਇਸ ਕਰਕੇ ਜਿਹੜੀ ਉਹ ਕਰਨੀ ਪੈਂਦੀ ਆ। ਤੇ ਇਹ ਤੇ ਕੰਮ ਜੀ ਡੇਲੀ ਦੇ ਹੁੰਦੇ, ਜਿਹੜੇ ਡੇਲੀ ਦੇ ਕੰਮ ਹੁੰਦੇ ਉਹੀ ਤੁਹਾਨੂੰ ਵਿਖਾਈ ਦੇ ਆ, ਮਤਲਬ ਇਹੀ ਕੰਮ ਹੁੰਦੇ ਡੇਲੀ ਦੇ, ਕੋਈ ਸਪੈਸ਼ਲ ਤੇ ਕੋਈ ਕੰਮ ਨਹੀਂ ਹੁੰਦਾ। ਮਤਲਬ ਕਿਤੇ ਚੱਲ ਜਾਓ ਆ ਜਾਓ ਤੇ ਉਹ ਵਾਲਾ ਤੁਹਾਡੇ ਨਾਲ ਵਲੋਗ ਸ਼ੇਅਰ ਕਰੀਦਾ ਵਾ, ਜਾਂ ਕੋਈ ਇੱਦਾਂ house wife ਨੇ ਜਿਹੜੇ ਵੀ ਕੰਮ ਹੁੰਦੇ ਨੇ ਉਹ ਤੁਹਾਡੇ ਨਾਲ ਸ਼ੇਅਰ ਕਰੀਦਾ ਵਾ। ਕੋਈ ਮੈਂ ਕਹਿੰਦੀ ਕੋਈ ਐਕਸਟਰਾ ਤੇ ਹੁੰਦਾ ਜਾਂ ਇਹ house wife ਮਤਲਬ ਡੇਲੀ ਕਿਤੇ ਜਾਂਦੀ ਹੋਏ ਤਾਂ ਡੇਲੀ ਤੇ ਤੁਹਾਨੂੰ ਪਤਾ ਜਿਹੜਾ house wife ਕੋਲ ਜਾਇਆ ਨਹੀਂ ਜਾਂਦਾ ਹੈਗਾ, ਡੇਲੀ ਤੇ ਉਹ ਜਾ ਨਹੀਂ ਸਕਦੀ ਘਰੋਂ ਬਾਹਰ, ਕਿਉਂਕਿ ਇੱਕ ਦਿਨ ਵੀ ਆਪਾਂ ਚੱਲ ਜਾਈਏ ਨਾ ਬਾਹਰ ਤੇ ਤਹਿਸ ਨਹਿਸ ਘਰ ਮਤਲਬ ਉਥਲ ਪੁਥਲ ਹੋਇਆ ਹੁੰਦਾ, ਫਿਰ ਆਣ ਕੇ ਨਾ ਉਹ ਡਬਲ ਕੰਮ ਕਰਨਾ ਪੈਂਦਾ ਵਾ। ਤੇ ਇਹਨੂੰ ਬੈਟਰ ਆ ਕਿ ਮੈਂ ਬਹੁਤ ਘੱਟ ਕਿਤੇ ਜਾਂਦੀ ਹਾਂ। ਜੇ ਮੈਂ ਪੇਕੇ ਵੀ ਜਾਂਦੀ ਹਾਂ ਨਾ, ਤੇ ਫਿਰ ਵੀ ਮੈਂ ਜਿੱਦਾਂ ਸਵੇਰੇ ਗਈ ਤੇ ਮੈਂ ਸ਼ਾਮ ਨੂੰ ਜਿਹੜਾ ਮੁੜ ਆਉਣਾ ਵਾ। ਸ਼ਾਮ ਨੂੰ ਕੀ ਮੈਂ ਮਤਲਬ, ਹਾਂ, ਸ਼ਾਮ ਤੱਕ ਆ ਜਾਂਦੀ ਮੈਂ। ਤੇ ਸਵੇਰੇ ਸਵੇਰੇ ਮੈਂ ਇਹ ਨਹੀਂ ਆ ਕਿ ਸਵੇਰੇ ਹੀ ਚੱਲ ਜਾਣਾ, ਮੈਂ ਸਾਰਾ ਕੰਮ ਵਗੈਰਾ ਕਰਕੇ ਤੇ ਫੇਰ ਹੀ ਮੈਂ ਜਾਂਦੀ ਹਾਂ।
ਤਾਂ ਕਿ ਆਉਂਦਿਆਂ ਨਾ ਮੈਨੂੰ ਬਹੁਤ ਜ਼ਿਆਦਾ ਨਾ ਮਤਲਬ ਖਲਾਰਾ ਖਲੂਰਾ ਨਾ ਦੇਖਣ ਨੂੰ ਮਿਲੇ। ਅਤੇ ਇੱਥੇ ਮੈਂ ਸੋਫਿਆਂ ਦੇ ਕਵਰ ਵੀ ਚੇਂਜ ਕਰਤੇ ਸੀ, ਮਤਲਬ ਉਹਨਾਂ ਦੀ ਸਾਈਡਾਂ ਚੇਂਜ ਕਰ ਦਿੱਤੀਆਂ। ਸਾਈਡਾਂ ਚੇਂਜ ਕਰਨਾ ਵੀ ਨਾ, ਇਹ ਦੋਵੇਂ ਪਾਸਿਓਂ ਤੁਸੀਂ ਵਿਛਾ ਸਕਦੇ ਸੀ ਇਹਨਾਂ ਨੂੰ। ਇਹਨਾਂ ਦਾ ਇਹ ਇੱਕ ਨਾ ਪੋਜ਼ੀਟਿਵ ਪੁਆਇੰਟ ਆ। ਇੱਕ ਵਾਰੀ ਆਪਾਂ ਪੈਸੇ ਤੇ ਖਰਚ ਲਏ ਆ, ਬਟ ਇਹਦੇ ਨਾਲ ਇਹ ਆ ਕਿ ਆਪਾਂ ਦੋਵੇਂ ਪਾਸੇ ਇਹਨੂੰ ਯੂਜ਼ ਕਰ ਸਕਦੇ ਹਾਂ। ਅਤੇ ਇੱਥੇ ਆਪਾਂ ਨਾਲ ਨਾਲ ਜਿਹੜੀ ਉਹ ਡਸਟਿੰਗ ਵੀ ਕਰ ਦਿੰਦੇ ਹਾਂ। ਪਹਿਲਾਂ ਮੈਂ ਝਾੜ ਪੂੰਝ ਕਰ ਲਈ ਸੀ, ਫਿਰ ਮੈਂ ਕੀਤੀ ਡਸਟਿੰਗ, ਫਿਰ ਮੈਂ ਬਾਹਰ ਆ ਗਈ ਬਰਾਂਡੇ 'ਚ। ਪਹਿਲਾਂ ਬਰਾਂਡੇ 'ਚ ਅੰਦਰ ਬਾਹਰ ਮੈਂ ਕੀਤੀ ਡਸਟਿੰਗ, ਫਿਰ ਮੈਂ ਬਾਹਰ ਜਿਹੜੀਆਂ ਗਰਿੱਲਾਂ ਇਹ ਬਲੈਕ ਕਲਰ ਦੀ ਹੁੰਦੀਆਂ ਨੇ, ਇਹਨਾਂ 'ਤੇ ਘੱਟਾ ਬਹੁਤ ਜਲਦੀ ਆਉਂਦਾ ਅਤੇ ਇਹਨੂੰ ਜਿਹੜਾ ਵਾ ਉਹ ਝਾੜਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਨਾ ਘੱਟਾ ਚਿੱਟਾ ਚਿੱਟਾ ਜਿਹੜਾ ਨਾ ਉਹ ਲੱਭਦਾ ਰਹਿੰਦਾ ਵਾ ਫਿਰ। ਅਤੇ ਇਹ ਜਿਹੜਾ ਸਾਡੇ ਦਰਵਾਜ਼ੇ 'ਤੇ ਲੱਗਾ ਨਾ, ਇਹਨੂੰ ਆਪਾਂ ਲਾਵਾਂਗੇ ਦੀਵਾਲੀ ਦੇ ਲਾਗੇ, ਅਤੇ ਦੀਵਾਲੀ 'ਤੇ ਆਪਾਂ ਜਿਹੜਾ ਉਹ ਨਵਾਂ ਲਗਾਵਾਂਗੇ, ਹੈਪੀ ਦੀਵਾਲੀ ਵਾਲਾ ਕੁਛ ਇੱਦਾਂ ਦਾ ਸੀਨ ਕਰਕੇ ਲਗਾਵਾਂਗੇ ਆਪਾਂ। ਅੱਜ ਤੇ ਨਾ ਸੱਚੀ ਕਮਾਲ ਹੀ ਕਰਤੀ ਮੈਂ। ਅੱਜ ਮੈਂ ਦਰਵਾਜ਼ੇ ਪੂੰਝਤੇ, ਮਤਲਬ ਜਿਹਦੇ ਵਾਈਟ ਕਲਰ ਦੇ ਹੁੰਦੇ ਨੇ ਤੇ ਹੱਥ ਵੀ ਲਾ ਲਓ ਨਾ ਤੇ ਦਾਗ ਦਾਗ ਰਹਿ ਜਾਂਦਾ, ਤੇ ਇਹ ਵੀ ਮੈਂ ਅੱਜ ਝਾੜ ਦਿੱਤੇ ਸਾਰੇ, ਐਨ ਕਰ ਦਿੱਤੇ। ਮੰਮੀ ਕਹਿੰਦੇ ਅੱਜ ਤੇਰੇ 'ਚ ਬੜੀ ਹਿੰਮਤ ਆਈ ਅੱਜ ਤੇ। ਵੈਸੇ ਵੀ ਅੱਜ ਕੰਮ ਬਹੁਤ ਜ਼ਿਆਦਾ ਲੱਗਣ ਡਿਆ ਸੀ ਕਿ ਸ਼ਾਇਦ ਸੌਦੇ ਕਰਕੇ ਲੱਗਣ ਡਿਆ ਸੀ, ਅਤੇ ਮੈਨੂੰ ਕਾਹਲੀ ਪੈਣ ਡਈ ਸੀ ਰਾਤ ਦੀ ਕਿ ਮੈਂ ਉੱਠ ਕੇ ਸਭ ਤੋਂ ਪਹਿਲਾਂ ਇਹੀ ਕੰਮ ਕਰਨਾ ਕਿ ਮੈਂ ਸੌਦਾ ਪਾਉਣਾ ਵਾ। ਇਹ ਆ ਕਿ ਰਸੋਈ 'ਚ ਨਾ ਕੰਮ ਕਰਨਾ ਆਸਾਨ ਹੋ ਜਾਂਦਾ, ਫਿਰ ਕੋਈ ਚੀਜ਼ ਇੱਧਰ ਉੱਧਰੋਂ ਵੀ ਇਹ ਲਿਆ ਦਿਓ, ਉਹ ਲਿਆ ਦਿਓ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਇਹ ਨਹੀਂ ਲੋੜ ਪੈਂਦੀ ਫਿਰ ਕਹਿਣ ਦੀ। ਮਤਲਬ ਬੇਝਿਜਕ ਬੰਦਾ ਮਤਲਬ ਇਹਨੂੰ ਵਰਤ ਸਕਦਾ ਵਾ ਆਪਣੀ ਚੀਜ਼ ਕੱਢ ਕੇ। ਅਤੇ ਇੱਥੇ ਬਾਹਰ ਵਾਲੇ ਕਮਰੇ 'ਚ ਵੀ ਗੇਟ 'ਚ ਮੈਂ ਸਾਰਾ ਝਾੜ ਦਿੱਤਾ ਸੀ ਐਨ, ਮਤਲਬ ਵਾਈਟ ਕਲਰ ਦੀ ਪੇਂਟ ਜਿਹਾ ਵਾ ਨਾ ਕਲੀ ਹੋਈ, ਅਤੇ ਉਹਦੇ ਨਾਲ ਚੀਜ਼ ਸਾਫ਼ ਕਰੋ ਤਾਂ ਹੋਰ ਜ਼ਿਆਦਾ ਲਿਸ਼ਕ ਆਉਂਦੀ ਆ। ਅਤੇ ਇਸ ਕਰਕੇ ਫਿਰ ਮੈਂ ਸਾਰਾ ਕੁਝ ਜਿਹੜਾ ਉਹ ਸਾਫ਼ ਕਰਤਾ। ਟਾਈਗਰ ਵੇਖੋ, ਟਾਈਗਰ ਐ ਚੁੱਪ ਕਰਕੇ ਬੈਠਾ ਵਾ, ਨਹੀਂ ਤੇ ਇਹਨੇ ਪਿੱਛੇ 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 ਘੁੰਮਣਾ ਹੁੰਦਾ। ਅਤੇ ਅੱਜ ਤੇ ਬੜੀ ਸ਼ਾਂਤੀ ਨਾਲ ਬੈਠਾ ਵਾ। ਕਦੀ ਕਦੀ ਸ਼ਾਂਤੀ ਨਾਲ ਬਹਿ ਜਾਂਦਾ, ਕਦੀ ਕਦੀ ਬਹੁਤ ਤੰਗ ਕਰਦਾ, ਬਹੁਤ ਜ਼ਿਆਦਾ ਤੰਗ ਕਰਦਾ। ਮਤਲਬ ਜਿੱਧਰ ਜਾਓਗੇ ਇਹਨੇ ਉੱਧਰ ਹੀ ਤੁਹਾਡੇ ਪਿੱਛੇ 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 ਆਉਣਾ ਵਾ। ਅਤੇ ਗੇਟ ਵੀ ਬਲੈਕ ਕਲਰ ਦਾ ਵਾ, ਇਹ 'ਤੇ ਵੀ ਬਹੁਤ ਜ਼ਿਆਦਾ ਘੱਟਾ ਆਉਂਦਾ, ਅਤੇ ਇਹਨੂੰ ਵੀ ਫਿਰ ਮੈਂ ਸਾਫ਼ ਕਰਤਾ ਨਾਲ। ਵੈਸੇ ਤਾਂ ਇਹ ਪਾਣੀ ਨਾਲ ਧੁੱਪ ਜਾਂਦਾ ਵਾ, ਪਰ ਫਿਰ ਵੀ ਮੈਂ ਜਿਹੜਾ ਉਹ ਸਾਫ਼ ਕਰਤਾ। ਮੈਂ ਕੋਈ ਗੱਲ ਨਹੀਂ, ਇਹਨੂੰ ਸਾਫ਼ ਕਰ ਦਿੰਦੇ ਹਾਂ। ਅਤੇ ਉੱਠ ਗਿਆ ਸੀ ਨਮਿਸ਼, ਅਤੇ ਅੱਜ ਸ਼ਾਇਦ ਨਮਿਸ਼ ਦੀ ਛੁੱਟੀ ਸੀ ਮੇਰੇ ਖਿਆਲ ਨਾਲ। ਅਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।